Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਪੰਜਾਬ ਦੀਆਂ ਆਈਆਂ Education Recruitment Board Punjab P T I teacher online form ਦੋ ਹਜ਼ਾਰ ਪੱਚੀ ਬਾਰੇ ਦੱਸਣ ਜਾ ਰਹੇ ਹਾਂ। ਪ੍ਰਾਇਮਰੀ ਕੈਡਰ ਰਿਕਰੂਟਮੈਂਟ ਇਹ ਆਈ ਆ, ਯਾਨੀ ਕਿ ਜੋ ਇਹ ਰਿਕਰੂਟਮੈਂਟ ਬੋਰਡ ਆਈ ਆ ਐਜੂਕੇਸ਼ਨ ਬੋਰਡ ਵੱਲੋਂ ਪੀਟੀਆਈ ਟੀਚਰ ਲਈ, ਜੋ ਕਿ ਅਠਾਰਾਂ ਜੁਲਾਈ ਨੂੰ ਫਾਰਮ ਰਿਲੀਜ਼ ਹੋਏ ਨੇ, ਜਿਸ ਵਿੱਚ ਅਗਰ ਕੁੱਲ ਵੈਕੰਸੀਆਂ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਵੈਕੰਸੀਆਂ ਨੇ ਪ੍ਰਾਇਮਰੀ ਕੈਡਰ ਟੀਚਰ ਦੀਆਂ। ਇਸ ਵਿੱਚ ਜੋ ਰਿਕਰੂਟਮੈਂਟ ਦੀ ਡੇਟਸ ਨੇ, ਤੇਈ ਜੁਲਾਈ ਤੋਂ ਫਾਰਮ ਅਪਲਾਈ ਹੋਣੇ ਸਟਾਰਟ ਹੋ ਚੁੱਕੇ ਨੇ ਤੇ ਇਸ ਨੂੰ ਬਾਈ ਅਗਸਤ ਤੱਕ ਅਪਲਾਈ ਤੁਸੀਂ ਕਰ ਸਕਦੇ ਹੋ। ਇਸ ਵਿੱਚ ਤੁਹਾਨੂੰ ਅਪਲਾਈ ਕਰਨ ਲਈ ਬਾਰ੍ਹਵੀਂ, ਦਸਵੀਂ ਤੇ ਡੀਪੀਈਡੀ ਰੈਲੀਵੈਂਟ ਫੀਲਡ ਦੀ ਸਟੱਡੀ ਹੋਣਾ ਤੁਹਾਡੇ ਕੋਲ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਏਜ ਤੁਹਾਡੇ ਕੋਲ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਦੇ ਵਿੱਚ ਵਿੱਚ ਹੋਣੀ ਜ਼ਰੂਰੀ ਆ, ਜਿਸ ਦੇ ਨਾਲ ਤੁਹਾਨੂੰ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਮਿਲ ਜਾਊਗੀ। ਫੀਸ ਦੀ ਗੱਲ ਕਰ ਲਈ ਤਾਂ ਜਨਰਲ, B C, E W S candidates ਲਈ ਦੋ ਹਜ਼ਾਰ ਰੁਪਏ ਫੀਸ ਆ, ਪਰ ਐਸ ਸੀ, ਐਸ ਟੀ ਕੈਂਡੀਡੇਟਸ ਲਈ ਸਿਰਫ ਹਜ਼ਾਰ ਰੁਪਏ ਫੀਸ ਆ। ਐਕਸ ਸਰਵਿਸਮੈਨ ਦੇ ਲਈ ਕੋਈ ਵੀ ਫੀਸ ਇਸ ਵਿੱਚ ਨਹੀਂ ਆ। ਤੁਸੀਂ ਆਨਲਾਈਨ ਇਸ ਫੀਸ ਨੂੰ ਭਰ ਸਕਦੇ ਹੋ। ਇਸ ਵਿੱਚ ਜੋ ਪੰਜਾਬ ਸਟੇਟ ਐਲੀਮੈਂਟਰੀ ਐਜੂਕੇਸ਼ਨ, ਯਾਨੀ ਕਿ ਫਿਜ਼ੀਕਲ ਟ੍ਰੇਨਿੰਗ ਇੰਸਟਰਕਟਰ ਦੀ ਰਿਕਰੂਟਮੈਂਟ ਆ ਪੰਜਾਬ ਸਟੇਟ ਐਲੀਮੈਂਟਰੀ ਐਜੂਕੇਸ਼ਨ ਦੇ ਲਈ, ਰਿਟਨ ਟੈਸਟ ਉਹਨਾਂ ਦਾ ਸੌ ਮਾਰਕਸ ਦਾ, ਜਿਸ ਵਿੱਚ ਫਿਜ਼ੀਕਲ ਦੇ ਵੀ ਮਾਰਕਸ ਜੁੜਨੇ ਨੇ, ਪਲੱਸ ਤੁਹਾਨੂੰ ਇਸ ਵਿੱਚ ਪੰਜਾਬੀ ਦੀ ਨੌਲੇਜ ਹੋਣੀ ਜ਼ਰੂਰੀ ਆ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰਤੀ ਆ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖੋ। ਧੰਨਵਾਦ।